ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਦੇ ਵਿੱਚ ਬਾਈ ਕੋਲੇ ਤਿੰਨ ਨਗ ਵਿਕਾਊ ਆ, ਦੋ ਵੱਛੀਆਂ ਨੇ ਬਾਈ ਤੇ ਇੱਕ ਵੈੜ ਚੰਗੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਐ ਦਾੜੀ ਦੂੜੀ ਕਟਾਉਣੀ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ ਚੱਲਦਾ ਬਾਈ ਫਾਰਮ?
ਵਧੀਆ ਵਧੀਆ। ਹਾਂਜੀ ਹਾਂਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਬਲਜਿੰਦਰ ਸਿੰਘ ਆ, ਪਿੰਡ ਜਲਾਲ,
ਠੀਕ ਹੈ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ।
ਤਹਿਸੀਲ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਕਾ ਰਹਿ ਜਾਂਦਾ ਤੇ ਇਧਰੋਂ ਸਲਾਦਪੁਰਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 6283780400।
ਠੀਕ ਆ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਆ ਵੈੜ।
ਆਪਣੇ ਫਾਰਮ ਦੀ ਆ?
ਹਾਂਜੀ ਹਾਂ, ਇਹ ਆਪ ਬਰੈਬੋ ਦੀ ABS ਦੇ ਦੀ ਤੇ ਇਹਦੇ ਲੱਗਿਆ ਵਾ ਆਪਣਾ ਮਿਡਨਾਈਟ ਦਾ ਸੀਮਨ ਲੱਗਿਆ ਬਾਈ ਇਹਦੇ, ਜਿਹੜੇ ਤੋਂ ਗੱਭਣ।
ਠੀਕ, ਓਕੇ। ਜਿਹੜੇ ਤੋਂ ਗੱਭਣ। ਠੀਕ ਆ ਬਾਈ। ਕਿੰਨਾ ਦੁੱਧ ਚੋਇਆ ਇਹਦਾ ਆਪਣੇ ਫਾਰਮ ਤੇ?
ਦੁੱਧ ਇਹਦਾ ਬਾਈ ਆਪਣੇ ਕੋਲੇ 30 ਪਲੱਸ ਹੀ ਸੀ, 31-32 ਲੀਟਰ ਦੁੱਧ ਸੀਗਾ ਪਿਛਲੇ ਸੂਏ।
ਠੀਕ ਆ ਬਾਈ, 30 ਪਲੱਸ ਦੁੱਧ ਬਾਈ ਨੇ ਆਪਦੇ ਫਾਰਮ 'ਚ ਚੋਇਆ ਬਾਈ। ਫੁੱਲ ਪਲੀ ਵੀ ਆ, ਫੁੱਲ ਕੱਦ ਆ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾਗਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਇੱਕ ਨੰਬਰ ਆ ਬਾਈ, ਬਹੁਤ।
ਹੱਥੀ ਚੋਂਦੇ ਸੀ ਕਿ ਮਸ਼ੀਨ ਤੇ ਬਾਈ?
ਮਸ਼ੀਨ ਤੇ ਵੀ ਚੋਨੇ ਆਉਂ ਬਾਈ, ਪੋਲੀ ਬਹੁਤ ਆ ਧਾਰ, ਆਪਾਂ ਤਾਂ ਮਸ਼ੀਨ ਤੇ ਚਵਾਈ ਕਰਦੇ ਆ, ਧਾਰ ਬਹੁਤ ਪੋਲੀ।
ਠੀਕ ਆ ਬਾਈ, ਹੱਥੀ ਚੋਲਾ ਚਾਹੇ ਮਸ਼ੀਨ ਤੇ ਚੋਲਾ, ਕੋਈ ਚੱਕਰ ਹੀ ਨਹੀਂ। ਚਵਾਈ ਆ ਜਿਹੜੀ ਫੁੱਲ ਚੰਗੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਸ਼ੈਂਟੂ ਤੋਰੀ।
ਫੁੱਲ ਕੱਦ, ਫੁੱਲ ਪਲੀ ਵੀ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਚੰਗੀ ਆ ਵੈੜ, ਫਾਰਮ ਦੀ ਵੈੜ ਆ ਬਾਈ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ ਦੇ। ਫੇਸ ਫੂਸ ਪੂਰਾ ਚੰਗਾ, ਪਲੀ ਵੀ ਫੁੱਲ ਆ। ਤੋਰਾ ਦੇਖੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕਿਆ ਬਾਤ। ਮੋੜ ਲਿਆ ਬਾਈ। ਚਵਾਈ ਦੀ ਬਾਈ ਕਹਿੰਦਾ ਪੂਰੀ ਖਰੀ ਆ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਤਾਂ ਵੀ ਕੋਈ ਚੱਕਰ ਹੀ ਨਹੀਂ। ਤੇ ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਮੁੱਲ ਇਹਦਾ ਬਾਈ 1.25 ਕਰਦੇ।
1,25,000 ਰੁਪਇਆ ਮੁੱਲ ਆ। ਮਾਨਤਾਨ ਹੋ ਜਾਊਗਾ ਬਾਈ?
ਹਾਂ ਕਰ ਦਾਂਗੇ ਬਾਈ।
ਠੀਕ ਹੈ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਫੁੱਲ ਕੱਦ ਆ ਬਾਈ, ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਹੈਗੀ। ਢਿੱਲਾਂ ਢੁੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੂਗੀ।
ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ 10 ਮਹੀਨਿਆਂ ਦੀ ਵੱਛੀ ਹੈ।
ਕਿਹੜੇ ਟੀਕੇ ਦੀ ਹੈ ਵੀਰੇ?
ਇਹ ਵੀ ਮਿਡਨਾਈਟ ਦੀ ਹੈ ਤੇ ਇਹਦੀ ਮਾਂ ਥੱਲੇ ਹੈਗਾ 35 ਲੀਟਰ, ਉਹ ਖੜੀ ਹੈ ਇਹਦੀ ਮਾਂ ਵੀ।
35 ਲੀਟਰ ਆਪਣੇ ਫਾਰਮ 'ਚ ਹੀ ਹੈ ਬਾਈ?
ਆਪਣੇ ਫਾਰਮ ਦੀ ਹੈ ਬਾਈ।
ਠੀਕ ਆ, ਬਾਈ ਦੇ ਫਾਰਮ ਦੀ ਵੱਛੀ ਹੈਗੀ। ਆਹ ਬੈਠੀ ਹੈ ਜਿਹੜੀ ਬਾਈ?
ਹਾਂਜੀ ਹਾਂ।
ਠੀਕ ਆ, 35 ਲੀਟਰ ਦੁੱਧ ਇਹਦੀ ਮਾਂ ਥੱਲੇ ਬਾਈ ਕਹਿੰਦਾ ਹਾਜ਼ਰ ਆ, ਜਿਹੜਾ ਹੁਣ ਅਸੀਂ ਫਾਰਮ ਦੇ ਚੋਨੇ। ਫੇਸ ਬੜਾ ਚੰਗਾ, ਚੰਗੇ ਸੀਮਨ ਦੀ ਹੈ ਬਾਈ। ਝੋਲੀ ਚੰਗੀ ਹੈ ਵੀਰੇ?
ਹਾਂ, ਝੋਲੀ ਦਿਖਾ ਦਿਓ ਬਈ, ਚਾਰ ਹੀ ਥਣ, ਕੋਈ ਫੋਟ ਨਹੀਂ।
ਚਾਰ ਹੀ ਥਣ ਹੈਗੇ। ਠੀਕ ਆ ਬਾਈ, ਦਿਖਾਈ ਵੀਰੇ ਝੋਲੀ ਦਿਖਾਈ ਮਾੜੀ।
ਛੱਡ।
ਕੱਦ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ, ਚੰਗੇ ਸੀਮਨ ਦੀ ਆ। ਝੋਲੀ ਵਿਖਾ ਦਿੰਦੇ, ਥੋੜਾ ਡਰਦੀ ਜ਼ਰੂਰ ਆ।
ਇਹ ਬੰਨੀਆਂ ਨਹੀਂ ਨਾ ਬਾਈ, ਖੁੱਲੀਆਂ ਹੋਈਆਂ।
ਹਾਂ, ਅੱਜ ਹੀ ਬੰਨੀਆਂ ਨੇ ਬਾਈ ਕਹਿੰਦਾ, ਅੰਦਰ ਖੁੱਲੀਆਂ ਛੱਡੀਆਂ। ਝੋਲੀ ਦੇਖੋ ਲੈ, ਇੱਕ ਨੰਬਰ ਝੋਲੀ ਆ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਦੇ। ਫੇਸ ਦੇਖੋ, ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਬਿਊਟੀ ਇੱਕ ਨੰਬਰ, ਕੱਦ ਪ੍ਰਿੰਟ ਪੁੰਟ ਪੂਰਾ ਚੰਗਾ, ਚੰਗੀ ਆ ਬਾਈ। ਬਾਕੀ ਮਾਂ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਈ ਦੇ ਫਾਰਮ ਦੀ ਵੱਛੀ ਆ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮੋੜ ਲਿਆ ਵੀਰੇ। ਕੀ ਮੁੱਲ ਆ ਵੀਰੇ ਜਾਇਜ਼ ਜ਼ਿਆਦਾ?
ਇਹਦਾ ਬਾਈ 27,000 ਰੁਪਿਆ ਮੁੱਲ, ਬਸ ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ ਬਾਈ।
ਮਾਨਤਾਨ ਹੋ ਜੂ? ਠੀਕ ਆ ਬਾਈ, 27,000 ਰੁਪਿਆ ਮੁੱਲ ਆ, ਜਮਾ ਜਾਇਜ਼ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸਮੀ ਪਲੀ ਆ ਵੱਛੀ ਬਾਈ। ਅੱਗੇ ਵੀਰੇ ਲਾਸਟ ਤੇ, ਇਹਦੀ ਕਿੰਨੀ ਕੁ ਉਮਰ ਆ?
ਇਹ ਬਾਈ 6 ਮਹੀਨਿਆਂ ਦਾ ਬੱਚਾ ਹੈਗਾ।
6 ਮਹੀਨਿਆਂ ਦਾ ਬੱਚਾ, ਝੋਲੀ ਬਹੁਤ ਚੰਗੀ ਹੈ, ਸਨੋਮੈਨ ਦੀ ਵੱਛੀ ਆ।
ਇਹ ਸਨੋਮੈਨ ਦਾ।
ਝੋਲੀ ਦੇਖੋ, ਇੱਕ ਨੰਬਰ ਝੋਲੀ ਆ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਡਾਇਮੰਡ ਪੀਸ ਆ ਬਈ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ। ਕਿੰਨਾ ਦੁੱਧ ਆ ਮਾਂ ਥੱਲੇ?
ਇਹਦੀ ਬਾਈ ਉਹ ਚਿੱਟੀ ਗਾਂ ਦੀ ਹੈ, ਇਹਦੇ ਥੱਲੇ ਵੀ ਹੈਗਾ 32-33 ਕਿਲੋ।
ਚਿੱਟੀ ਮਾਂ ਦੀ, ਠੀਕ ਆ ਬਾਈ, 32-33 ਲੀਟਰ ਦੁੱਧ ਆਰਾਮ ਨਾਲ ਇਹਦੀ ਮਾਂ ਥੱਲੇ ਹੈਗਾ। ਤੇ ਨਾਸਾਂ ਨੂਸਾਂ ਗੁਲਾਬੀ ਆ, ਬਰੀਡ ਚੈੱਕ ਕਰੋ, ਫੁੱਲ ਬਰੀਡ ਆ ਬਾਈ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ, ਝੋਲੀ ਇੱਕ ਨੰਬਰ ਆ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹ ਬਾਈ ਆਪਾਂ 23,000 ਦੀ ਦੇਣੀ ਹੋਈ ਆ।
23,000 ਦੀ ਬਾਈ ਕਹਿੰਦਾ ਦੇਣੀ ਹੋਈ ਆ, ਮੁੱਲ ਜਮਾ ਜਾਇਜ਼ ਰੱਖਿਆ। ਕੁਆਲਿਟੀ ਬਹੁਤ ਚੰਗੀ ਆ ਵੱਛੀ, ਮੂੰਹੋਂ ਬੋਲਦੀ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਝੋਲੀ ਇੱਕ ਨੰਬਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਫੇਸ ਵੀ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੀ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।